ਰੁਪਈਏ ਵੇਖਣੇ ਆ, ਖਰਚੇ ਵੀ ਪੈਂਦੇ ਆ ਸਾਰਾ ਕੁਝ।
ਲਓ ਵੀ ਮਿੱਤਰੋ, ਸੂਰੇਵਾਲਾ ਬੱਕਰਾ ਮੰਡੀ ਤੇ ਸੌਦੇ ਚੱਲ ਰਹੇ ਆ, ਤੁਹਾਨੂੰ ਦਿਖਾ ਦਿੰਨੇ ਆ।
ਕਿੰਨੇ ਦੀ ਕਹਿੰਦਾ ਹਾਂ ਨਾ ਕਰ। 25 ਦੀ ਵੇਚ 20 ਤੋਂ ਥੱਲੇ ਆ ਜਾ ਬੱਕਰੀ।
ਆਹ ਬੱਕਰੀ ਆ
ਤੈਨੂੰ ਪਤਾ ਹੀ ਪੱਕੇ ਰੇਟ ਲਾਉਂਦੇ ਹੁੰਦੇ ਤੇ ਬੱਕਰੀਆਂ।
ਤੇ ਬਾਬੇ ਬਿੱਲੂ ਦੀ ਆ ਇਹ।
ਫੇਰ ਪੂਰਾ ਵੀ ਵਟਾ ਜਾਣਾ ਸੀ।
ਤੇ ਲੈਂਦਾ ਆਉਣਾ ਬਾਈ।
ਹਾਂਜੀ ਹਾਂ, ਠੀਕ ਆ ਬਾਈ ਜੀ।
ਹੋਰ ਬਾਈ ਆਉਣੇ ਕੀ ਹਾਲ ਆ?
ਕੀ ਹਾਲ ਆ? ਮੈਂ
ਠੀਕ ਆ ਜੀ। ਕੀ ਮੰਗਿਆ ਬੱਕਰੀ ਦਾ?
ਗੱਲ
ਕੀ ਮੰਗਿਆ?
30,000।
ਠੀਕ ਆ, 30,000 ਤੇ ਬੱਚਾ ਇਹਨੂੰ ਕਰ ਮਾੜਾ ਵਿਖਾਈਏ। ਲਾ ਵੀ ਮਗਰ ਬੱਕਰਾ ਐ ਨੂੰ ਹੋ ਜਾ, ਐ ਨੂੰ, ਐ ਨੂੰ।
ਬੱਕਰਾ ਪਿਓਰ ਬੱਕਰਾ, ਪਿਓਰ ਬੱਕਰਾ।
ਲਓ ਜੀ, ਆਹ ਬੱਕਰਾ ਮਗਰ,
ਬੰਦੇ ਬੰਦੇ
ਆ ਲੈ।
ਬਸ ਬੰਨ ਦੇ ਕੋਈ ਨਹੀਂ। ਐਸ ਬੱਕਰੀ ਦਾ ਤੇ 30 ਮੰਗਿਆ।
ਹਾਂਜੀ।
ਕੀ ਲਾਇਆ ਬਈ ਆਉਣੇ?
16,000 ਰੁਪਇਆ ਲਾਇਆ ਜੀ।
16 ਲਾਤਾ ਬਾਈ।
ਠੀਕ ਆ ਬਈ। ਹਾਂਜੀ,
ਮੈਂ ਆਪਾਂ ਵੀ ਵੇਚਣੀ ਜਾਏ ਗੱਲ ਕਰੇ
ਸਹੀ
ਮੈਂ ਕਹਾ 20 ਤੋਂ ਥੱਲੇ ਆ ਜਾ, ਬੱਕਰੀ ਵੇਚ ਦਿੰਦੇ ਤੇਰੀ, ਇੰਨਾ ਨਾ ਫਰਕ ਨਾ ਕਰ।
ਸਹੀ ਆ, ਸਹੀ ਆ,
ਇਹ 25 ਦੀ ਕਹਿੰਦਾ, 25 ਦਾ ਯਾਰ ਅਗਲੇ ਨੂੰ 2 ਰੁਪਏ ਦੇ ਦੇ
ਆਪਾਂ ਵੀ ਵੇਚਣੀ ਆ ਬਾਈ, ਇਹਦੇ ਨੂੰ ਆਪਾਂ ਰੱਖਣੀ
ਹਨਾ।
ਬਿਲਕੁਲ ਬਿਲਕੁਲ।
ਲੈਣੀ ਆ, ਪਤਾ ਹੀ ਆ।
ਲੈ ਯਾਰ ਤਾਇਆ ਉਹ ਰੇਤ ਕਰਦਾ ਯਾਰ।
ਉਹ ਨਹੀਂ, ਮੈਂ ਉਹ ਜੱਗੀ
ਬੱਕਰੀ ਦਾ ਠੀਕ ਆ, ਬੱਕਰੀ
ਆ
ਨਾ ਉਹ ਨਹੀਂ
ਵੀ ਲਈ ਜਾਂਦਾ ਮੈਂ।
16.5 ਦੀ ਵੇਚਤੀ, ਜਾ ਯਾਰ ਪਾਲਾ ਕੋਚ ਹੋ ਗਏ।
ਯਾਰ, ਉਹ ਨਹੀਂ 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 ਸੌਦਾ ਹੋਣਾ ਆਪਣਾ ਨਾ ਧੱਕਾ ਫੇਰ ਬਣ
ਬਸ ਦੱਸ ਤੂੰ ਹਾਂ ਨਾ ਦੱਸ ਦੇ, ਤੂੰ ਅੜਦੇ ਨਹੀਂ।
ਹਾਂ ਨਾ ਕਹਿ ਦੇ ਫਿਰ, ਹਾਂ ਨਾ ਕਹਿ ਦੇ।
ਫੇਰ ਬਣ ਕੇ ਮੈਂ ਤੈਨੂੰ ਕਹਿ ਤਾ ਵੀ 25 ਤੋਂ ਘੱਟ ਬਹੁਤ ਆ।
ਹੈ ਨੂੰ ਹੈ
ਆ ਲੈ ਜਾਂ 17 ਦੀ ਕਰਤੀ, ਜਾਂ ਪਾਲਾ ਯਾਰ, ਐਵੇਂ ਨਾ ਮਾਰੀ ਜਾ ਕਰਤਾ ਆਇਆ ਯਾਰ।
ਉਹ ਮੈਂ ਯਾਰ ਉਹੀ ਗੱਲ ਨਹੀਂ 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 ਯਾਰ, ਐ ਨਾ ਧੱਕਾ ਕਰ ਫੇਰ ਬਣ ਕੇ ਸਹੀ
ਕੱਚਾ ਲੱਗਾ ਮੈਂ ਦੱਸ,
ਨਹੀਂ ਯਾਰ ਤੈਨੂੰ ਐ ਨਾ ਕਰ
ਹੈ।
ਕੱਚਾ ਲਾਇਆ ਤਾਂ ਦੱਸ।
ਬੁੜੇ ਨੂੰ ਹੁਣ ਬੁੜੀ ਲਿਆ ਦਿੰਦੇ ਆ।
ਕਰ ਲੈ ਸੱਟ ਥੱਲੇ
ਉਹ ਬੁੜੀ ਤਾਂ ਉਹੀ ਰਹਿ ਬਹੁਤ
ਓਏ ਗੱਲ ਸੁਣ ਇੱਕ ਮਿੰਟ, ਗੱਲ ਸੁਣ ਲਾ, ਸੌਦਾ ਜਚੇ ਨਾਲ ਹੀ ਹੋਊਗਾ।
ਕੀ ਆ
ਇੱਕ ਮਿੰਟ
ਉਹ ਕੋਈ
ਬਾਹਰ ਨਾ ਕਰ, ਆਪਾਂ ਹੀ ਵੇਚਣੀ ਆ ਜਾਇ ਕਰਕੇ ਬਾਪਾ ਨੂੰ ਗੱਲ ਨਹੀਂ
ਨਹੀਂ ਨਹੀਂ, ਕੋਈ ਗੱਲ
ਇੱਕੋ ਹੀ
ਮੈਂ ਬੋਲਿਆ ਨਾ
ਕੋਈ
ਗੱਲ ਛੱਡ ਗੱਲ ਉਰੇ ਪਾਸੇ ਦੱਸ।
ਬੁੜੀ ਤੋਂ ਥੱਲੇ ਕਰ ਪਹਿਲਾਂ।
ਓਕੇ ਯਾਰ, ਅਗਲਾ ਨਹੀਂ ਕਰਦਾ ਕੈਮਰੇ ਯਾਰ।
ਪਾਸੇ ਲੈ ਜਾ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਬਾਈ ਮੈਂ ਉਹ
ਜਾ ਹੋ ਗਈ, ਹੋ ਗਈ ਯਾਰ, ਜਾ ਹੋ ਗਈ।
ਜਾ ਪੌਣੇ
ਨਹੀਂ,
ਠੀਕ ਹੈ,
18
ਉਹ ਯਾਰ ਮੈਨੂੰ
ਖੋਲ
18
ਕੀ ਕਰਤਾ ਸੀ?
ਲਾਉਣੇ, ਖੋਲ ਲਾ ਬੱਕਰੀ ਲੈ ਜਾ।
ਉਹ ਮੈਂ ਹੀ ਵੇਚਣੀ ਆ ਬਸ, ਮੈਂ ਬੱਕਰਾ ਹੀ ਪਾਈ
ਕਿੰਨੇ ਦੀ ਕਰਤੀ
ਜਾਣ ਦੇ ਰੁਪਈਏ ਲੈ ਲਾ, ਨਹੀਂ ਕਰਦੇ ਕੱਟਣਗੇ ਹੋਰ ਕਹਿੰਦਾ
ਜਾਂਦਾ।
ਮੈਂ ਬੁੜੀ ਨਾ ਬਾਹਲੀ ਕਰ ਮੈਂ ਟੇਕਦਾ ਇਹਨੂੰ ਤਾਂ
ਪਾਲਾ ਖੁਸ਼ ਹੋ ਜਾ ਕਰ
ਕੋਈ ਨਹੀਂ, ਫਿਰ ਉਹਨੂੰ
ਬੋਗੇ?
ਉਹ ਨਹੀਂ
ਕਿੰਨੇ ਦੀ ਕਰਤੀ ਬੋਗੇ?
18,000 ਦੀ ਕਹਿ 18 ਦੀ।
ਉਹ ਨਹੀਂ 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 ਨਹੀਂ, ਮੈਂ ਨਹੀਂ ਯਾਰ, ਨਹੀਂ ਠੀਕ ਆ।
ਹਾਂ
ਉਹ ਨਹੀਂ, ਮੈਂ ਕਿਹਾ ਯਾਰ ਕਸਰ ਤਾਂ ਬਾਹਲੀ ਹੈ ਹਜੇ, 5000 ਦੀ ਕਸਰ,
ਫੇਰ ਹੁਣ ਕਿੰਨੀ ਕਸਰ ਆ?
ਓ ਯਾਰ ਇਹ ਹੁਣ
ਅੱਲਾ
ਕੀ ਕਹਿੰਦਾ ਲੈ ਐ ਕਰ ਆ ਭੋਮਾ ਖੜਾ, ਇੱਕ ਮਿੰਟ ਗੱਲ ਸੁਣ ਲੈ ਮੇਰੀ, ਇੱਕ ਮਿੰਟ ਸੁਣ ਲੈ।
5000 ਦੀ, 5000 ਦੀ ਕਸਰ।
ਮੈਂ ਗੱਲ ਸੁਣ, ਆਪਾਂ ਵੇਚਣੀ ਤੇ ਮੈਂ ਬੋਲਿਆ ਨਾ, ਪਤਾ ਨਹੀਂ ਕਿੰਨੇ ਪਾਈ ਜਾਂਦੇ ਆ।
ਆ ਭੋਮਾ ਖੜਾ, ਜਾਇਜ਼ ਕਹਦੇ ਇੱਕੋ ਹਾਂ ਨਾ ਮੰਗਾ ਦੇ ਇੱਕੋ ਹੀ।
ਉਹ ਵੇਚਣਾ ਤੇ ਲੈਣੀ ਇਹਨੇ।
ਆ ਲੈ
ਥੱਲੇ ਆ ਜੇ
ਉਹ ਨਹੀਂ, ਉਹ
ਆ ਲੈ ਮੇਰੀ ਆ ਤੇਰੀ
ਨਹੀਂ ਨਹੀਂ ਕਰਨਾ
ਖੜ, ਉਹ
ਇੱਕ ਮਿੰਟ
ਕਰ ਜੱਗੀ, ਬਾਈ ਵੇਚਣੀ ਆ, ਐ ਕੱਚਾ ਨਾ ਕਰ ਬਾਈ, ਮੈਂ ਵੀ ਤੈਨੂੰ ਪਤਾ
ਮੈਂ ਪੈਸੇ ਦਾ ਫੜ ਲੈ।
ਨਹੀਂ ਕਰਦਾ
ਯਾਰ।
ਨਹੀਂ ਨਹੀਂ, ਉਹ ਖੜ, ਠੀਕ, ਉਹ ਖੜ ਜਾ, ਆ ਖੜ ਜਾ, ਉਹ ਖੜ ਜਾ ਇੱਕ ਮਿੰਟ ਕੋਈ
ਯਾਰ, ਆ ਫੜ, ਆ ਤਾਂ ਫੜ, ਚੰਗੀ ਲੱਗੇ ਜਾਂ ਤਾਂ ਬੱਕਰੀ ਤੇ ਦੀ ਨਹੀਂ ਲੱਗ ਜਾਂਦੇ ਧੱਕੇ ਨਾਲ।
ਛੋਟੇ ਸਾਈਡ ਤੇ ਬਾਈ, ਸਾਈਡ ਤੇ।
ਹਾਂ ਦੱਸ ਦੇ ਇੱਕ ਮਿੰਟ ਦੱਸ ਦੇ।
ਇੱਕ ਮਿੰਟ ਉਹ ਉਹ ਬੋਲ ਤਾਂ ਸਹੀ।
ਆ ਲੈ ਯਾਰ ਹਾਂ ਦੱਸ। 18 ਕਿਹਾ ਤੈਨੂੰ। ਇੱਕ ਮਿੰਟ ਜਾ ਗੱਲ ਸੁਣ ਲੈ ਮੇਰੀ ਪਹਿਲਾਂ, ਜਾਂ 18.5 ਦੀ ਵੇਚ ਯਾਰ, ਜਾਣ ਦੇ ਠੀਕ ਆ, ਯਾਰ ਪਾਲਾ ਖੁਸ਼ ਹੋ ਗਏ।
ਯਾਰ ਠੀਕ ਆ, ਉਹ ਨਹੀਂ ਨਹੀਂ, ਨਹੀਂ ਯਾਰ, 500 ਪਿੱਛੇ ਨਹੀਂ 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 ਨਹੀਂ, ਉਹ ਨਹੀਂ, ਮੈਂ
ਮੈਂ
ਉਹ
ਉਹ ਭਰਾ
ਵੇਚਣੀ ਆ, ਕਰਦੇ ਨਹੀਂ ਬੱਕਰੀ ਦਾ ਤੈਨੂੰ ਪਤਾ ਹੀ ਆ।
ਓਏ ਫੜ ਆ 19,000 ਦੀ ਕਰਤੀ ਯਾਰ,
ਕਿਉਂ ਤੱਕ ਸਹੀ ਗੱਲ ਉਹ ਨਹੀਂ ਯਾਰ,
ਨਹੀਂ ਨਹੀਂ ਨਹੀਂ
ਜਾ
ਕਿਉਂ ਧੱਕਾ ਕਰ
ਨਹੀਂ ਨਹੀਂ, ਉਹ
ਬਾਬਾ ਹੋ ਗਈ ਯਾਰ,
ਉਹ ਭਰਾ,
ਕੜਰਾ ਨਹੀਂ ਨਹੀਂ ਰਹਿਣ ਦੇ, ਰਹਿਣ ਦੇ, ਉਹ ਨਹੀਂ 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 ਰਹਿਣ ਦੇ, ਕੀ ਫਾਇਦਾ ਮੁੜ ਕੇ ਉਹ
ਜਾ ਲੜਕਾ
ਉਹ ਨਹੀਂ
ਸੱਟ ਦਾ ਵੀ ਕੀ ਫਾਇਦਾ ਮੁੜ ਕੇ, ਆਪਾਂ ਹੀ ਵੇਚਣੀ, ਆਪਾਂ ਰੱਖਣੀ ਰਹਿਣ
ਤੀਰੇ ਪੁੱਛ ਯਾਰ ਪੱਕੀ ਜੀ ਗੱਲ।
ਕਹਾਂ ਫਿਰ ਕੀ ਕਰੇਗਾ ਲੈ ਕੇ?
ਹਾਂ
ਤੂੰ ਮੈਨੂੰ
ਆਪਾਂ ਵੇਚਣੀ ਰਹਿਣ ਦੇ।
ਆ ਬਾਈ,
ਆਇਆ ਪਹਿਲਾਂ ਤਾਂ ਕਰ ਉਦੋਂ ਘੱਟ ਨਾ ਮੈਨੂੰ 5 ਪੈਸੇ ਵੀ ਨਾ, ਮੈਂ
ਹਾਂ
20 ਤੋਂ ਬਾਈ ਵੇਚਣੀ ਆਪਾਂ ਕਿ ਰੱਖਣੀ ਆ ਫਿਰ
22
ਆ ਲੈ ਅਸੀਂ ਨੀ ਤੈਨੂੰ ਕਹਿੰਦੇ ਜਾਂ 19.5 ਦੀ ਵੇਚ ਨਹੀਂ ਰੱਖ ਯਾਰ।
ਮੈਂ ਤੈਨੂੰ ਆਖਿਆ ਉਹ ਨਹੀਂ ਉਹ ਨਹੀਂ ਮੈਂ
ਉਹ ਤਾਇਆ ਯਾਰ ਥੋੜੇ ਆ।
ਕਰਤੀ ਉਹਨੇ ਯਾਰ, ਕੋਈ ਨਹੀਂ ਹੁਣ ਕਰਤੀ।
ਨਹੀਂ
ਓ ਦੇ ਦੇ ਓ ਬੁੜਿਆ, ਵੇਚ ਦੇ।
ਮੇਰੀ ਸੁਣ ਲਈ ਗੱਲ, ਇੱਕ ਮਿੰਟ ਸੁਣ ਤੇ ਲਾ, ਇੱਕ
ਉਹਨੇ ਨਹੀਂ ਕੱਢਣਾ ਪੈਂਦਾ ਆਪ ਨੂੰ, ਕੀ ਫਾਇਦਾ ਮੁੜ ਕੇ।
ਉਹ ਨਾ ਨਾ, ਨਹੀਂ ਨਹੀਂ, ਠੀਕ ਆ, ਉਹ ਯਾਰ, ਉਹ ਨਹੀਂ, ਉਹ ਨਹੀਂ ਯਾਰ, ਨਹੀਂ ਨਹੀਂ,
ਮਿੰਟ ਮੇਰੀ ਸੁਣ, ਇੱਕੋ ਹੀ ਕਹਦੇ ਸਾਨੂੰ ਛੱਡ ਕੇ ਹਾਂ ਨਾ ਮਕਾ ਦੇ ਜੀ ਤੋਂ ਵੱਧ ਨਹੀਂ ਕਹਿੰਦੇ ਤੈਨੂੰ।
ਹਾਂ
ਹਾਂ ਨਾ ਕਹਦੇ ਇੱਕੋ ਹੀ।
ਮੈਂ ਤੈਨੂੰ ਆਖਿਆ ਵੀ ਉਦੋਂ ਘੱਟ ਆ।
ਓਏ ਅਸੀਂ ਤੇਰੀ ਬੱਕਰੀ ਦੀ ਕਦਰ ਪਾਵਾਂਗੇ, ਮੈਂ ਡਰਾਈ ਜਾਂਦਾ
ਉਹ ਬਾਈ ਯਾਰ,
ਬਿਲਕੁਲ ਬਿਲਕੁਲ ਬਿਲਕੁਲ।
ਬੱਕਰੀ ਨੀ ਵੇਖੀ ਕਦੇ। ਇੱਕੋ ਹੀ ਕਹਦੇ ਹਾਂ ਨਾ।
ਮੈਂ ਤਾਂ ਤੈਨੂੰ ਕਹਿ ਤੇ ਪਰ ਕਿਉਂ ਮੈਨੂੰ
ਆ ਲੈ ਪਰ ਅਸੀਂ ਤੋਂ ਵੱਧ 5 ਰੁਪਈਏ ਨੀ ਦੇਣੇ। ਆਹ ਦੁਕਾਨ ਸਾਈ ਦਾ ਫੜ ਲਾ, ਨਹੀਂ ਦੰਦੀ ਵੜਦਾ 500 ਜਾਂ ਪੂਰੇ 20 ਦੀ ਹੋ ਗਈ ਯਾਰ।
ਖੜ ਸਾਈ ਦਾ ਫੜ ਹਾਂ। ਉਹ ਨਹੀਂ ਯਾਰ, ਫਿਰ
ਜਾ
ਜਾ ਹੋ ਗਈ ਯਾਰ, ਓ ਹੋ ਗਈ।
ਇਹ ਪੈਸੇ ਮੁੰਡਾ
ਓ ਦੇ ਪੈਸੇ ਆਉਣੇ।
ਹੋ ਗਈ ਆ, ਜਾਂ ਖੋਲ ਆ ਕਾਪੀਆਂ ਗਹਿਣੇ ਤੇਰੇ ਕਰ
ਉਹ 20 ਦੀ ਤਾਂ ਮੇਰੀ ਘਰੇ ਵੇਚਦੀ 20 ਦੀ।
ਓ ਤੇ ਘਰੇ ਘਰੇ ਆ ਕੇ ਲੈ ਆਵਾਂਗੇ ਪੈਸੇ, ਫੜਾ ਯਾਰ।
ਯਾਰ। ਆ ਲੈ ਉਹ ਹੋ ਗਈ ਯਾਰ,
ਉਹ 20 ਦੀ ਤਾਂ ਘਰੋਂ ਲਿਆਵਾਂ, ਘਰੋਂ।
ਓ ਘਰੋਂ ਲਿਆਵਾਂਗੇ, ਤੇਰਾ ਵੀ ਮਨ ਠੰਡਾ ਰੱਖਾਂਗੇ।
ਸਾਡਾ ਮਾਣ ਹੀ ਨਹੀਂ ਯਾਰ ਇੱਥੇ।
ਉਹ ਬਾਈ ਵੇਚਣੀ ਆ
ਜਾ ਹੋ ਗਈ,
ਚੱਲ
ਦੱਸ।
ਜਾ ਲੈ ਜਾ ਯਾਰ, ਖੋਲ ਕੇ ਆ ਲੈ।
ਬਸ ਪੂਰੇ ਸਾਡੇ ਉੱਤੇ 500
ਕੋਈ 500 ਨਹੀਂ ਹੋਣਾ।
ਲਿਖਾਈ ਬਾਈ ਦੂਗੀ, ਲਿਖਾਈ ਕਰਾ ਦੀ।
ਨਾ ਨਾ ਨਾ, ਮੇਰੀ ਸੁਣ ਗੱਲ, ਉਹ ਮੁੰਡੇ ਨੇ ਵੇਚਣੀ ਆ, ਮਹਾਰਾਜ ਨੂੰ ਵਾਧਾ ਦੇਵੇ, ਦੇਸੀ ਬੱਕਰੀ ਆ।
ਉਹ ਸਹੀ ਵੇਖਦੀ ਆ ਬਾਈ।
ਹੋਰ
ਓ ਤੇਰੇ ਪੈਸੇ ਵਧੀਆ ਵੱਟੀ ਦਿਆ ਬਿੱਲੂ, ਚੱਕ ਦੇ ਗਰੀਬੀ।
ਸਾਰੇ ਆ ਕਹਿਣਾ ਆ ਇੱਧਰ ਹੋ ਕੇ ਮੂੰਹ ਕਰ ਕਰਾਂਗੇ।
ਵੇਖੋ, ਬਾਹਲਾ ਧੱਕਾ ਲਾਈ ਜਾਂਦੇ
ਓ ਨਹੀਂ ਧੱਕਾ ਲੱਗਿਆ।
ਬੱਕਰੀ ਦਾ ਥੋੜੇ ਰੁਪਈਆ ਦੇ ਹੋਰ ਮੱਝ ਹੈਗੀ ਏ।
ਨਹੀਂ ਉਹ ਮੈਨੂੰ ਘਰੇ ਨਹੀਂ ਵੜਨ ਦੇਣਾ ਬੁੜੀ ਨਾ
ਸਾਨੂੰ ਤੁਸੀਂ ਨਹੀਂ ਤੈਨੂੰ ਮਾਰਨ ਲੱਗੇ ਹੋਰ।
ਓ ਘਰੇ ਨਾ ਵੜੀ, ਤੂੰ ਮੇਰੇ ਨਾਲ ਚੱਲਦਾ ਰਹੀਂ ਅੱਜ,
ਤੇਰੇ ਨਾਲ ਜਾਣਾ।
ਤੈਨੂੰ ਖੁੱਲੀਆਂ ਛੁੱਟੀਆਂ।
ਤੇਰਾ ਹੀ ਮੂੰਹ ਮਿਲਾ ਉਹਨੂੰ ਵੀ ਦੋ ਛਿੱਲ ਬਹੁਤ ਆ ਯਾਰ।
ਉਹ ਮੈਨੂੰ ਉਹ ਬੁੜੀ ਬਾਹਲੀ ਗਰਮ ਆ।
ਬੱਚਾ ਛੱਡ ਕੇ ਵੇਖ ਲਈਏ ਸਾਰਾ ਕਰਕੇ।
ਹੋਰ ਕੀ ਆ,
ਹਾਂ ਹਾਂ, ਵੇਖ ਲੈ ਵੇਖ ਲੈ ਵੇਖ ਲੈ।
ਛੱਡ ਲੈ।
ਹਾਂ, ਇਹ ਚੱਲਦੀ ਨਾ ਹੋਵੇ।
ਉਹ ਨਾ ਗਰਮ ਬਾਹਲੀ ਆ।
ਲਾ ਵੀ ਸਾਈਡ ਤੇ ਹੋ ਜਾ ਕਰੋ ਮੇਰੇ ਬਾਈ ਨਾ।
ਲਓ ਜੀ ਲਓ। ਮੈਨੂੰ ਘਰੇ ਨਹੀਂ ਵੜਨ ਦੇਣਾ।
ਹੈ ਭੋ ਮੈਂ ਆਲਾ ਘਰ ਵਾਲੀ ਗਰਮ ਵਾਲੀ ਆ, ਘਰੇ ਨੀ ਵੜਨ ਦੇਣਾ।
ਹਾਂਜੀ ਕੋਈ ਨਹੀਂ ਕੋਈ ਨਹੀਂ, ਜਦੋਂ ਆ ਪੈਸੇ ਵਿਖਾਏ ਨਾ ਉਹਨੇ ਆਖਣਾ ਆ ਜਾ ਆ ਜਾ ਦਵਾ ਦਵਾ, ਕੋਈ ਖੋ ਕੇ ਲੈ ਜੂ, ਉਹਨੇ ਆਖਣਾ ਆ ਜਾ ਦਵਾ ਦਵਾ। ਫਿਰ ਜਦੋਂ ਆਖਣਾ ਆ ਵੱਟ ਕੇ ਲਿਆਂਦੇ ਅੱਜ।
ਇਹਦਾ ਹੀ ਬੰਨ ਦੇ,
ਪਹਿਲਾਂ ਹੀ ਗੁੱਟੀ ਮਾਰੀ ਪੈਰਾਂ 'ਚ।
ਹਾਂ ਅੱਧੀ ਕੁ ਗੁੱਟੀ ਬਾਹਰ ਨੂੰ ਕਰ ਲਈ ਜੇਬ ਚੋਂ।
ਬੰਨ ਦੇ,
ਲੈ ਵੀ ਸਹੀ ਆ, ਪਾਸ ਆ। ਦਾਤ ਤੈਨੂੰ ਅਸੀਂ ਦੱਸ ਦਿੰਨੇ, ਅੱਧੀ ਕੁ ਗੁੱਟੀ ਬਾਹਰ ਰੱਖ ਲਈ ਆ। ਮੈਂ ਤਾਂ ਮਸਾਂ ਆਇਆ, ਬੰਦੇ ਆਉਂਦੇ ਸੀ ਮਗਰ।
ਗਣਾ ਵੀ 50 50 ਦੇ ਲਈ ਮੇਰੇ ਬਣ ਜਾਂਦੇ ਆ।
ਹਾਂ
ਉਹ ਰੁਪਈਏ ਕਾ ਮੱਥੇ ਨਾਲ ਲਾ
ਲਓ ਵੀ ਮਿੱਤਰੋ, ਪੂਰੇ 20,000 ਦਾ ਸੌਦਾ ਹੋ ਗਿਆ।
ਨਹੀਂ, ਬਹੁਤ ਹੋ ਗਏ ਯਾਰ, ਉਹਦਾ ਚੌੜ ਨਾਲ ਤਾਂ ਚੌੜ ਰਹਿ ਗਈ।
ਹੈਂ। ਤੇਰੀ ਬੱਕਰੀ ਦੀ ਕਦਰ ਪਾਈ ਆ ਚਾਚਾ, ਜਦ ਤੂੰ ਸਾਡੀ ਕਦਰ ਕਰਦਾ, ਅਸੀਂ ਪੱਕੇ ਬੰਦੇ ਆ, ਗਲਤ ਨਹੀਂ ਲਾਉਂਦੇ ਪੈਸੇ।
ਪੂਰੇ ਪੈਸੇ ਵੱਟੇ ਗਏ।
ਸਹੀ ਆ ਬਾਈ, ਸਹੀ ਆ, ਸਹੀ ਆ।
ਹਾਂ, 5 ਰੁਪਈਆਂ ਦੀ ਆ, ਮੱਥੇ ਨਾਲ ਲਾ, ਤੇਰਾ ਮਾਲਕ ਚੰਗੀ ਥਾਂ ਲਾਵੇ ਕਿ ਨਹੀਂ ਬਈ।
ਆਹ ਬੱਕਰੀ ਆ ਦੋਸਤੋ ਤੇ ਬੱਚਾ ਜਾਂ ਤੁਹਾਨੂੰ ਵਿਖਾਇਆ, ਪੂਰੇ ਭਾਅ ਚ ਗਈ ਆ, ਨਾ ਜ਼ਿਆਦੇ ਆ ਪੈਸੇ ਤੇ ਨਾ ਹੀ ਘੱਟ ਆ।
ਇਹ ਮੈਂ ਹੀ ਆ ਜਿਹੜੀ ਬੱਕਰੀ ਦੀ ਕਦਰ ਪਾ ਕੇ ਜਾਂਦਾ ਹਰੇਕ ਦਿਨ, ਇੱਥੇ ਹੀ ਭੌੜਦਾ 12 13 ਤੇ ਹੀ। ਹਾਂ,
ਸੁਬਾਹ ਸੁਬਾਹ ਦੋਸਤੋ ਸੌਦਾ ਹੋਇਆ ਬਹੁਤ ਵਧੀਆ। ਬੱਕਰਾ ਮੰਡੀ, ਪਿੰਡ ਸੂਰੇ ਵਾਲਾ, ਜ਼ਿਲ੍ਹਾ ਬਠਿੰਡਾ।
ਆ ਲੈ ਗੁੱਟੀ, ਜਿਸ ਨੂੰ ਮਰਜ਼ੀ ਗਿਣਾ ਲਾ, ਜਾਂ ਤੇ
ਇਸ ਤਰ੍ਹਾਂ ਦੀ ਵੀਡੀਓ ਦੋਸਤੋ ਕਿਸੇ ਵੀਰ ਨੇ ਬਣਾਉਣੀ ਆ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਾਂ ਚੱਲ ਰਿਹਾ।
ਨਹੀਂ ਨਹੀਂ, ਮਾਰ ਲੈ ਇੱਕ ਵਾਰੀ ਹੱਥ ਬਾਬੇ ਧੀਰੇ ਮਾਰ ਕੇ ਦੇਈ ਹੱਥ,
ਕਿਸੇ ਵੀ ਤਰ੍ਹਾਂ ਦੀ ਗਾਂ ਮੱਝ ਦੀ ਜਾਂ ਘੋੜੀ ਦੀ, ਕਿਸੇ ਵਹੀਕਲ ਦੀ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡੇ ਨਾਲ ਤੁਸੀਂ ਹੇਠਲੇ ਨੰਬਰ ਤੇ ਸੰਪਰਕ ਕਰਨਾ ਤੇ ਬਹੁਤ ਵਧੀਆ ਸੌਦਾ ਇਹ ਦੋਸਤੋ।
ਸਿੱਧਾ ਹੋ ਜਾ ਵੀਡੀਓ ਚ।
ਹੈਲੋ, ਕਦੋਂ ਆਉਂਗਾ ਮੰਡੀ? ਹੈਂ? ਚੱਲ ਬਾਪੂ ਫਿਰ ਘਰੇ ਤਾਂ ਨਹੀਂ ਆਂਦਾ ਸਾਡੇ? ਘਰੇ ਤਾਂ ਨਹੀਂ ਆਂਦਾ ਜਾਊਂਗਾ? ਚੱਲ ਠੀਕ ਆ। ਡੈਡੀ ਆਊਂਗਾ ਮੰਡੀ ਤੇ?
ਚੱਕ ਵੀ ਪੂਰਾ 20,000 ਹੋ ਗਿਆ।
ਛੋਟ ਕਰਦੀ, ਠੀਕ ਆ।
ਕਰ ਦੋ ਕਰ ਦੋ ਕਰ ਦੋ ਕਰ ਦੋ।
ਲਿਖਾਈ ਕਰਾ
ਚਲੋ ਬਾਈ ਲਿਖਾਈ ਕਰਾ ਲਓ। ਬਹੁਤ ਬਹੁਤ ਧੰਨਵਾਦ ਦੋਸਤੋ। ਬੱਕਰੀ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ। ਆਹ ਬੱਕਰੀ ਆ ਦੋਸਤੋ,
ਅਜੇ ਗਾਨੀਆਂ ਪਈਆਂ, ਗਾਨੀਆਂ ਵਾਲਾ ਝੋਲਾ ਪਿਆ ਤਾਂ ਲੋਹੇ ਦੀ ਅਲਮਾਰੀ ਤੇ।
ਤੇ
ਚੱਕ ਲਈ ਝੋਲਾ, ਚੱਕ ਲਈ ਬਣਿਆ ਤੇਰਾ। ਹਾਂ ਹਾਂ, ਚੱਕ ਲਈ ਲਾਲ ਝੋਲਾ, ਆਹ ਲਾਲ ਝੋਲਾ ਪਿਆ।
ਆਹ ਮਗਰ ਬੱਕਰਾ ਹੈ। ਬਹੁਤ ਕੰਨ ਲੰਮਾ ਬੱਚੇ ਦਾ ਆ। ਬੱਚੇ ਕਰਕੇ ਦੋਸਤੋ ਬੱਕਰੀ ਮਹਿੰਗੀ ਵਿਕੀ ਆ। ਬਹੁਤ ਵਧੀਆ ਬੱਚਾ ਤੇ ਬੱਕਰੀ ਆ। ਹਾਂਜੀ, ਅਗਲੀ ਵੀਡੀਓ ਦੋਸਤੋ ਤੁਹਾਨੂੰ ਇਸੇ ਤਰ੍ਹਾਂ ਵਿਖਾਵਾਂਗੇ। ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ।
ਰੇਟ ਲਾ ਸਹੀ ਨਹੀਂ ਲੱਗਿਆ ਰੇਟ।
ਆ ਬਈ ਆਹ ਬੱਕਰਾ ਕਿਹੜਾ ਪਿੰਡ ਆ ਬਾਈ?
ਰਾਮੇ ਵਾਲਾ, ਰਾਮੇ ਵਾਲਾ,
ਹਜੇ ਵੀ ਨਹੀਂ ਸਹੀ ਲੱਗਿਆ ਬਾਈ ਯਾਰ, ਲੈ ਦੱਸ।
ਰਾਮੇ ਵਾਲੇ ਤੋਂ ਲੈ ਕੇ ਆਇਆ ਬਾਈ। ਤੇ ਬਾਈ ਹੈਂਡੀਕੈਪਟ ਆ ਵਿਚਾਰਾ, ਤੇ ਬੱਕਰੀਆਂ ਦਾ ਸ਼ੌਂਕ ਆ ਇਹਨੂੰ, ਤੇ
12 ਕਿਲੋ ਬੱਕਰਾ ਗੁਰੂ 600 ਨੂੰ ਇੱਥੇ ਖੜਾ ਪੈ ਗਿਆ ਹੈ।
ਰਾਮੇ ਦਾ
ਵੇਚ ਖਰੀਦ ਕਰਦਾ ਬੱਕਰੀਆਂ ਦੀ।
ਸਹੀ ਰੇਟ ਲਾ ਦੇ, ਕੋਈ ਨਹੀਂ।
ਉਹ ਲਿਖਾਈ ਕਰਾ
ਸਹੀ ਯਾਰ, ਲੈ ਦੱਸ, ਹਜੇ
ਉਹ
ਲੂਗਾ ਬੋਗੇ,
ਸਹੀ ਨੂੰ ਕੀ
ਯਾਰ ਲਿਖਾਈ ਕਰਾਉਣ ਨੂੰ
ਲਿਖਾਈ ਕਰਾ ਲਈ ਯਾਰ।
ਦੱਸ। ਹਾਂ ਹਾਂ, ਜੋੜ ਲਾ ਤੂੰ 500 ਦੇ ਹਿਸਾਬ ਨਾਲ ਜੋੜ ਲਾ, ਕਿੰਨਾ ਵਜੇ ਨਾ ਵੱਢ ਕੇ ਦੇ ਦੇ 550 ਨੂੰ, ਤੂੰ 500 ਨੂੰ ਨਾ 550 ਨੂੰ ਦੇ ਤੋਲ ਕੇ ਵੱਢ ਕੇ, ਕਿਉਂ ਬਾਈ?
ਬਰੀਕੀਆਂ ਚ ਨਾ ਨਾ ਵੜੋ ਨੂੰ ਹੋਇਆ ਪੈ ਗਿਆ। ਉਹ ਯਾਰ ਮੈਂ ਇੰਨਾ ਨਹੀਂ ਕੰਮ ਕਰਨਾ ਗਾ, ਤੂੰ ਤਾਂ ਬਾਹਲੀ ਦੂਰ ਤੱਕ ਜਾਣਾ ਹੈਗਾ।
ਸਹੀ ਆ।
ਤੇ ਫੇਰ ਪੈਸੇ ਤਾਂ ਵਜਨ ਦੇ ਮਿਲਨੇ ਆ ਬਾਈ, ਭਲਾ ਸਾਨੂੰ ਵੇਲਾ ਭਲਾ ਕੇ ਹੋਰ ਨੂੰ ਵੇਲਾ।
ਜਾਇਜ਼ ਕਿੰਨਾ ਕਹਿੰਦਾ? ਹਾਂ ਨਾ ਹਾਂ ਨਾ।
ਹੈ 12.5 ਦਾ ਇੱਕੋ ਗੱਲ ਕਰ।
ਲੈ ਬੋਗਾ ਫਿਰ ਕੀ ਫਾਇਦਾ, ਤੈਨੂੰ ਵੀ ਨਾ ਰੋਟੀ ਬਣੀ ਫਾਇਦਾ।
ਉਹ ਚਲ ਆਪ ਨੂੰ ਤਾਂ ਬਣੇ ਜਾਂ ਨਾ ਬਣੇ, ਅਗਲੇ ਨੂੰ ਤਾਂ ਬਣੇ ਆਪਣੇ ਹੈ।
ਗਾਂ ਕਣਕਾਂ ਨੇੜੇ ਹੀ ਆ, ਕਣਕਾਂ ਵੀ ਨਹੀਂ ਹੁਣ ਤਾਂ ਦਾਤਰੀ ਨਾਲ ਵੜਦਾ।
ਕਣਕਾਂ ਦਾ ਨੇੜੇ ਆਈ ਜਾਂਦੀਆਂ, ਇਹਦਾ ਵਧਣ ਵਾਲੀ ਚੀਜ਼ ਆ, ਵਧੀ ਜਾਣਾ ਹੈਗਾ।
ਹਾਂ ਹਾਂ ਹਾਂ, ਉਹ ਵੀ ਹੁਣ ਮਸ਼ੀਨ ਨਾਲ ਵਢਾ ਲੈਂਦੇ ਆ।
ਨਹੀਂ ਨਹੀਂ,
ਅਸੀਂ ਤਾਂ ਜਾਨ ਸਾਰੀ ਵਧਾ ਦੇਣਾ ਹੁਣੇ 10 ਮਿੰਟਾਂ 'ਚ ਹੀ।
ਉਹ ਵੀ ਮਸ਼ੀਨ ਨਾਲ ਵੜਦੇ, ਕਣਕਾਂ ਵੀ ਨਹੀਂ ਵੱਢੀਆਂ ਜਾਣੀਆਂ।
ਕਿਹੜਾ ਵਧਾਉਣਾ ਯਾਰ, ਮੇਰੇ
ਫੇਰ ਤਾਂ ਵੱਢ ਦੇ
ਹਾਂ,
ਕੋਲ ਤਾਂ ਵੱਧਦਾ ਹੀ ਹੈ,
ਦਾਤੀ
10 ਮਿੰਟਾਂ 'ਚ ਨਿਕਲਣਾ ਰਿਜ਼ਲਟ ਕਣੀ ਵੀ ਫੇਲ ਆ ਕੇ ਪਾਸ।
ਮੇਰੇ ਕੋਲ ਤਾਂ ਵੱਧਦਾ ਹੀ ਹੈ ਨਾ।
ਹੈਂ, ਹੋਰ ਕੀ।
ਤੇਰੇ ਤਾਂ ਬਾਈ ਦਾਣੇ ਦੂਣੇ ਘਰੇ ਆਵਾਂ, ਸਾਡੇ ਤਾਂ ਦਾਣੇ ਵੀ ਹੈ ਨਹੀਂਗੇ। ਕੀ ਗੱਲ ਤਾਂ ਗੱਲ ਬਾਈ,
ਦਾਣੇ ਤਾਂ ਉਹ ਤਾਂ ਆਪਦੇ
ਓਏ ਅੱਗੇ ਤਾਂ ਦਾਤਰੀ ਨਾਲ ਵੜਦੇ ਸੀ ਕਣਕਾਂ, ਹੁਣ ਉਹ ਵੀ ਹੈ ਨਹੀਂ ਗੀਆਂ।
ਉਹ ਵਢਾਉਂਦੇ
ਉਹ ਵੱਡੀਆਂ ਜਾਣਗੀਆਂ, ਦਾਤੀ ਨੇ ਵੀ ਵੱਡੀਆਂ ਜਾਣਗੀਆਂ। ਦੱਸ ਕਿਹੜੀ ਵੱਢਣੀ, ਦੱਸ।
ਇਹਦੀ ਗੱਲ ਕਰਦਾ।
ਉਹ ਸੱਤ ਪਾਲੇ ਨੂੰ ਆਖਣ ਨੂੰ ਕਹਿੰਦਾ ਚਾਦਰ ਨਵੀਂ ਲੈਣੀ ਪਊਗੀ।
ਉਹ ਜਾਇਜ਼ ਹੀ ਦੱਸਿਆ ਲੈ।
ਉਹ ਸਾਈ ਦਾ ਫਾੜਾ ਦੰਦੀ ਵੜਦੀ ਵੇਚ ਤਾਂ
ਕੀ ਕੀ ਠੀਕ ਦੱਸ।
ਓਏ ਪਾਲਾ ਹੁਣ ਖੁਸ਼ ਹੋ ਕੇ ਹੁਣ ਦੱਸਣ ਨੂੰ ਮੈਂ ਫੇਰ ਦੱਸੂ।
ਉਹ ਤੂੰ ਦੱਸ ਦਾ ਦੇ ਦੱਸ। ਨਹੀਂ ਨਹੀਂ ਨਹੀਂ, ਦੱਸ।
7500 ਦਾ ਦੇ ਜਾਣ ਦੇ।
ਨਹੀਂ ਨਹੀਂ ਯਾਰ, ਨਹੀਂ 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 ਬਾਈ ਯਾਰ, ਨਾ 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 ਨਾ।
ਉਹ ਦੇ ਦੇ ਬਾਈ, ਜਾਇਜ਼ ਆ।
ਹੈ ਉਹ ਕਾਸਾ ਬੋਗਾ ਸਹੀ ਦੱਸੀ, ਜੇ 14 ਕਿਲੋ ਤੋਲਾ ਵਧਾ ਦੇ 5-500 ਸ਼ਰਤ ਲਾ ਲਾਂ।
ਇਹ 13 ਬਣਾ ਰਹੇ ਜੇ ਤੇ 14.25 ਨਹੀਂ ਹੁੰਦਾਗਾ।
ਨਹੀਂ ਹੁੰਦਾ।
ਨਹੀਂ ਯਾਰ,
ਓਏ ਬੱਕਰਾ ਸਹੀ ਵੇਚਿਆ ਭਰਾਵਾ, ਸੁੱਖ ਵਾਲੇ ਦੇ ਘਰੇ ਜਾਂਦਾ ਜਾਣ ਦੇ।
ਨਹੀਂ।
ਐਵੇਂ ਉਹਨਾਂ ਕਿਹੜਾ ਵਜਨ ਪਾਉਣਾ ਹੁੰਦਾ ਨਾ ਵੀ।
ਉਹ ਯਾਰ ਮੇਰੇ ਬਣਿਓ ਗਰੀਬ
ਸਹੀ ਆ, ਕੋਈ ਉਹਨਾਂ ਨੂੰ ਪਾਈ ਅੱਧ ਕਿਲੋ ਘੱਟ ਵੀ ਜਾਂਦਾ ਰਵੇ ਤਾਂ ਵੀ ਕੋਈ ਨਹੀਂ।
ਆ ਗਰੀਬ ਦਾ ਦੇਣਾ ਭਰਾਵੇ, ਮੱਥਾ ਮਰੋੜ ਤੋਂ ਚੀਜ਼
ਤੇ ਲਾ ਕਿੰਨੀ ਲਾ ਜਦੋਂ ਆਪਾਂ ਚੀਜ਼ ਹੀ ਵੇਚਦੀ ਆਪਣੇ ਵੱਲੋਂ, ਪਰ ਸਹੀ ਰੇਟ ਲਾ ਦੇ।
ਬੱਕਰਾ ਇਹ ਬੱਕਰੇ ਨੂੰ ਉੱਚਾ ਹੈ।
ਓਏ ਸਹੀ ਨਹੀਂ ਲੱਗਿਆ ਚੀਜ਼ ਹੁੰਦਾ ਖਰੀਦ ਲਿਆ ਕਿਲੋ।
ਨਹੀਂ ਨਹੀਂ ਬਾਈ ਯਾਰ, ਨਹੀਂ।
ਐਡਾ ਹੈ, ਕਿੰਨੇ ਦਾ ਲੈ ਲੇਗਾ?
ਲੈ ਯਾਰ ਬਾਈ ਥੋੜੇ ਲਾਏ ਭਮਾ
ਵਜਨ ਦੇ ਹਿਸਾਬ ਤੇ ਲੈਣਾ ਆਪਾਂ ਤਾਂ
ਉਹ ਇਹਦਾ ਮੀਟ ਕੋਈ ਮਹਿੰਗਾ ਤਾਂ ਬਾਈ ਵਿਕਣਾ ਨਹੀਂ ਯਾਰ ਵੀਰੇ।
ਵਜਨ ਤਾਂ ਵਜਨ ਚ 20 ਤੋਂ ਉੱਤੇ ਹੈ ਮੀਟ।
20 ਦੇ ਉੱਤੇ ਮੀਟ 10,000 ਦਾ ਲੈ ਲੂੰਗਾ ਜਾ।
ਯਾਰ ਮਹਿੰਗਾ ਮੈਂ ਨੂੰ ਮਹਿੰਗੇ ਮੁੰਗੇ ਦਾ ਨੀ ਚੱਕਰ। ਓਏ ਮੀਟ ਤਾਂ ਸਾਰਿਆਂ ਦੇ ਹੁੰਦਾ, ਇੱਕੋ ਹੀ ਹੁੰਦਾ ਹੈਗਾ।
ਮੈਨੂੰ ਨਹੀਂ ਬਣਦਾ ਇੰਨਾ ਕੁ ਤਾਂ।
ਬਾਕੀ ਵਧਣ ਵਾਲੀ ਚੀਜ਼ ਆ ਨਾ, ਗਾਹ ਵਧਣਾ ਹੀ ਹੈ।
ਉਹ ਵਧਾਉਣਾ ਹੀ ਨਹੀਂ ਉਹਨਾਂ ਨੇ, ਉਹਨਾਂ ਨੇ ਤਾਂ ਅੱਜ ਦਾ ਮੁੱਲ ਲੈਣਾ,
ਨਹੀਂ ਪੈਸੇ ਲੱਗਦੇ।
ਅੱਜ ਦਾ ਮੁੱਲ ਲੈਣਾ ਉਹਨਾਂ ਨੇ ਤਾਂ।
ਲੈ ਕਰੀ ਜੇ ਮੇਰਾ ਹੱਥ ਨਹੀਂ ਮੋੜਦਾ, ਗਾਲ ਸੋਨਾ ਮੇਰੀ ਬੰਦੇ ਦੀ ਕਰੀ ਕਦਰ, ਤੇਰੇ
ਹਾਂ
ਲਿਖਾ ਲਿਆਉਣਾ ਤੈਨੂੰ, ਨਫਾ ਦੇ ਦੇ ਕਿੰਨਾ ਦੇਣਾ ਮੈਂ।
ਬੱਕਰੇ ਨੂੰ ਟਪਾ ਕੇ ਵੇਚਣ ਵਿਖਾਊਂਗਾ ਮੈਂ।
ਕਿੱਥੇ ਹੈ, ਕਿੱਥੇ
ਆਹ ਤਾਂ ਹੱਥ ਦਾ ਕਰਦਾ
ਹਾਂ ਹਾਂ,
ਦੂਰ ਹੈਗਾ
ਨਹੀਂ
ਹੱਥ ਹੈਗਾ।
ਊਂ ਤਾਂ ਐਡਾ ਹੈ, ਲਾ ਦੇ ਮੈਂ ਤਾਂ
ਪੂਰੇ 8 ਦਾ ਵੇਚਦਾ
ਨਹੀਂ ਯਾਰ, ਨਹੀਂ
7.5 ਲਾਤਾ
ਜਾ ਜਾ
ਨਹੀਂ ਯਾਰ,
ਇਹਦਾ, ਦੋ ਬਣਾ ਲਿਆ
ਪਾਣੀ ਜਾ ਵੇਚਦਾ।
ਉਹ ਨਹੀਂ ਯਾਰ, ਨਹੀਂ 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 ਨਹੀਂ, ਚੱਲ ਪੂਰੇ 12 ਦਾ ਹੋ ਗਿਆ ਬਸ, ਪੂਰੇ 12 ਦਾ ਨਾ।
ਓਏ ਪਾਲਾ ਹੁਣ ਬਾਈ ਯਾਰ ਭਮਾ ਗਲਤ ਲਾਇਆ ਪੈਸੇ ਮਰੀ
ਲੈ
ਚੱਲੀ
ਤੂੰ ਐ
12 ਦਾ।
ਜਾਂਦਾ ਸੌਦਾ ਬੱਕਰੇ ਦਾ।
ਇੱਕ ਮਿੰਟ ਜੱਗੀ
ਹਾਂ
8 ਲਾਤਾ ਜਦੋਂ 8 ਲੱਗਿਆ ਸੀ ਉਦੋਂ।
8000 ਰੁਪਇਆ ਇਹਦਾ ਲੱਗ ਇਹਦੋਂ ਗਾਹਕ ਲਵਾ ਕੇ
ਹੈ
ਉਹਦੇ ਬੱਕਰੇ
ਓਏ ਬਾਈ
ਬਾਈ ਦੇ ਦੇ, ਆਖੇ ਲੱਗ ਜਾ ਨਾੜ, ਮੁੜ ਕੇ ਅੱਗੇ ਵਾਂਗੂ ਹੱਥ ਨੇ ਵੇਚੇਗਾ, ਮੁੜ ਕੇ ਫੇਰ ਨਹੀਂ
ਲਈ ਉੱਥੇ 10 ਬੱਕਰੇ ਸਾਹਮਣੇ
ਹੱਥ ਨਹੀਂ ਨਾ ਹੀ
ਇੰਨੇ
ਨਹੀਂ, ਮੈਂ ਵੇਚਦਾ ਹੀ ਨਹੀਂ, ਮੈਂ ਮੋੜ ਕੇ ਲੈ ਜਾਊਂਗਾ।
ਹੱਥ ਲਾ ਕੇ ਵੇਚ ਕੇ ਜਾ ਪਾਲਾ ਕੋਈ।
ਆਪਾਂ ਨੂੰ
ਨਹੀਂ ਐ ਨਹੀਂ।
ਪਰ ਲਿਆਇਆ ਕਰ ਇਸ ਟਾਈਮ।
ਕੋਈ ਚੱਕਰ ਨਹੀਂ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਨੂੰ ਇਹ ਯਾਰ ਮੋੜ ਕੇ ਲੈ ਜਾਂਗੇ ਬਾਅਦ ਚ।
ਨਿਬੇੜੋ ਯਾਰ ਕੰਮ। ਕਿੰਨਾ ਮੰਗਦੇ ਬਈ ਭੂਮੀ?
ਉਹ 15 ਮੰਗਿਆ ਸੀ ਬਾਈ ਉਹਨੇ ਯਾਰ, ਹੌਲੀ ਹੌਲੀ ਹੁਣ 8 ਲਾਤਾ ਮੈਂ।
ਇਹਨੇ ਕਿੰਨਾ ਲਾਇਆ ਯਾਰ? ਬਹੁਤ ਆ ਯਾਰ ਫਿਰ ਹੁਣ ਉਨਕਾ 10 ਉਨਕਾ ਗੁੱਟੀ ਦੀ ਝਾਕ ਤਾਂ ਉਨਕਾ ਨਾਲ ਕਰ।
ਚੱਕ ਲਿਆ ਹੈਗਾ ਨੰਬਰ ਇਹਦੇ ਕੋਲੇ
ਗੁੱਟੀ ਦਾ ਨਹੀਂ ਕੁਛ।
ਚੱਲ ਯਾਰ ਮੇਰੀ ਗੱਲ ਸੁਣ
ਵਿਸਾਖੀ ਵੇਲੇ ਵੇਚਦੀ ਜਾ ਕੇ ਛੋਲੇ ਪਾਉਣ ਲੱਗ ਜਾ।
ਵੀਡੀਓ ਪਾ ਦੂੰਗਾ ਤੇਰੀ।
700 ਦਾ।
ਫਿਰ ਤੂੰ ਇਹ ਕਿ ਤੈਨੂੰ ਦੱਸਦਾ 12।
ਇੱਕ ਮਿੰਟ ਬਾਤ ਸੁਣ, ਗੁਰੂ ਪੀਰ ਦੇ ਜਾਣਾ ਐਵੇਂ ਮਾਰੀ
ਉਹ ਨਹੀਂ ਯਾਰ, ਨਹੀਂ ਨਹੀਂ ਨਹੀਂ, ਉਹ ਨਹੀਂ ਯਾਰ, ਤੂੰ ਧੱਕਾ ਨਾ ਕਰ।
ਉਹ ਟੇਢਾ ਨਾ ਕਰਦੇ।
ਉਹ ਨਹੀਂ, ਧੱਕਾ ਨਾ ਕਰ।
ਬਾਈ ਦੇ ਦੇ ਬੱਕਰੇ ਬਾਈ ਯਾਰ, ਤੈਨੂੰ ਮੁੱਲ ਲਾਇਆ ਯਾਰ।
ਉਹ ਯਾਰ ਧੱਕਾ ਨਾ ਕਰ।
ਹੈਂ, ਗਿਣ ਲਾ ਪੈਸੇ ਭਰਾ।
ਆ ਯਾਰ 8000 ਰੁਪਿਆ ਬਾਈ।
ਨਹੀਂ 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 ਨਹੀਂ,
ਸਹੀ ਗੱਲ ਆ।
46,000 ਰੁਪਏ ਕਹਤਾ ਭਾਵੇਂ
ਓ ਬਾਈ ਆ ਕਾਰੀਗਰ ਬੰਦੇ ਖੜੇ ਆ ਇਹ, ਹਾਂ
ਵਜਨ ਹੈ ਨਹੀਂ ਯਾਰ ਇਹਦਾ।
ਨੀਰ ਆਊ ਆਪਣਾ ਆਦੀ ਮੇਰੇ ਨਾਲ ਗੱਟੇ ਯਾਰ ਘਰੇ।
ਆ ਸਾਰੇ ਬੰਦੇ ਕਾਰੀਗਰ ਖੜੇ ਆ।
ਬਾਈ ਕਰਾ ਦੇ ਜਾ ਹੋ
ਉਹ ਯਾਰ
ਗੱਟੇ ਮੰਗਵਾ ਲਾਂਗੇ,
ਗਿਆ ਹੋ ਗਿਆ।
ਨਹੀਂ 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 ਨਹੀਂ
ਲਾਉਂਗਾ ਲਿਆ ਗੱਟੇ ਵਾ ਸਾਰੇ।
ਨਹੀਂ ਨਹੀਂ ਯਾਰ, ਨਹੀਂ ਨਹੀਂ, ਫਿਰ ਆਏ
ਓਏ ਖੋਲ
ਦੇ ਦੇ ਬਾਈ, ਤੈਨੂੰ ਗਲਤ ਗੱਲ ਨਹੀਂ ਆਖੀ ਆਪਾਂ,
ਨਹੀਂ ਯਾਰ, ਨਹੀਂ ਪੂਰੀ ਕਾਪੀ ਦਾ ਕਰ।
ਰੇਟ ਸਹੀ
ਕੀ ਕਹਿੰਦਾ ਵੱਡੇ
ਮੈਂ
ਲਾਇਆ ਆਪਾਂ ਯਾਰ।
ਨਹੀਂ ਯਾਰ,
ਆਖਿਆ ਨਾ ਮੰਨ ਪਵੇ।
ਕੀ ਵਜਨ ਨਾਲ ਨਹੀਂ ਲੈਂਦੇ, ਨਹੀਂ ਲੈਂਦੇ। ਆ ਜਾ ਤੂੰ ਪੁਰਾਣਾ
ਹਲੋ,
ਚੱਲ
ਬੰਦਾ
ਇੱਕ ਤਾਂ ਲੋਹੜੀ ਲਵਾਰੀ ਨੀ ਜਿਹੜੀ ਆਪਣੀ ਜਿੱਥੇ ਝਾੜੂ
ਅਖੀਰ ਹੁਣ
ਝਾੜੂ।
ਪਏ ਆ।
ਤਾਂ ਕੋਈ ਨਹੀਂ।
ਓਏ ਯਾਰ 8200 ਰੁਪਇਆ ਪੈ ਗਿਆ, ਹੋਰ ਕੀ ਆ, ਲਿਖਾਈ ਵੀ ਉਹਨਾਂ ਨੂੰ ਕਰਾ ਦੀ।
ਓਏ ਆ ਸਾਰੀ ਉਮਰ, ਓ ਬਾਈ ਆ ਸਾਰੀ ਉਮਰ ਲੰਘ ਬਾਈ ਦੀ ਮੀਟ ਦਾ ਕੰਮ ਕਰਦਿਆਂ।
ਉਹ ਯਾਰ ਤੂੰ ਤਾਂ
ਓਰੇ ਕਰੀ ਯਾਰ, ਓਰੇ ਕਰੀ, ਓਰੇ ਕਰੀ। ਇਹਦੀ ਅੜੀ ਮੈਂ ਭੰਨ ਨਹੀਂ ਲੈਣੀ। ਆ ਫੜ 85 ਲਿਖਾਈ ਜਾ ਹੋ ਗਿਆ ਯਾਰ, ਹੋ ਗਿਆ, ਜਾ ਹੋ ਗਿਆ, ਲੈ ਜਾ।
ਬਸ ਜਮਾਂ ਸਹੀ ਹੈ। ਉਹ ਹੋ ਗਿਆ ਯਾਰ, ਸਹੀ ਹੈ।
ਓਏ
ਨਾ ਨਾ
ਓ
ਓ ਬਾਈ ਮੰਨ ਜਾ ਤੂੰ, ਆਖੇ ਲੱਗ ਜਾ, ਇੰਨੇ ਬੰਦਿਆਂ ਨੂੰ ਧੱਕੀ ਆ ਨਾ ਪੰਚਾਇਤ ਨੂੰ ਆਉਣਾ।
ਬੱਕਰੇ ਆ ਕੀ ਬੱਕਰਾ ਤੇ ਮੈਂ ਹੋਰ ਲੈ ਦਿੰਦਾ ਬਾਈਆਂ ਨੂੰ।
ਆ ਗੱਲ ਤਾਂ ਹਾਂ ਹੈ।
ਓ ਯਾਰ ਬਾਈ ਤੇਰੀ ਕਦਰ ਕਰੀ ਆ
ਬਸ ਰਹਿਣ ਦੇ ਜੱਗੀ ਜੱਗੀ ਨੂੰ ਕਰਨਾ।
ਆਪੋ ਆਪਣੀ।
ਆਪੋ ਆਪਣੀ।
8 ਦਾ, 8.5, 8.5 ਦਾ। ਉਹ ਤੇਰੀ ਕਦਰ ਕੀਤੀ ਐ ਇਹਨਾਂ ਬੰਦਿਆਂ ਨੇ।
ਉਹ ਚੱਲ ਬਾਈ ਖੜ ਜਾ, ਹੈਲੋ, ਉਹ ਨਾ ਖੋਲੀ ਯਾਰ।
ਹਾਂ ਬਾਈ, ਇੰਨਾ ਕੀ ਆ।
ਕੇ ਜਾਨਾ ਬੰਦੇ ਨੂੰ ਪੱਕੇ ਨਿਸ਼ਾਨੇ ਆ ਮੇਰੇ ਕੋਲ, ਕੱਚੀ ਗੱਲ ਹੈ।
1000 ਰੁਪਿਆ ਉੱਚਾ ਗਿਆ ਤੇਰਾ ਘੱਟੋ ਘੱਟ।
ਪੂਰਾ।
1500। ਸਹੀ ਆ ਬਾਈ, ਸਹੀ ਆ।
ਬਿਨਾਂ ਪੁੱਛੇ ਤੋਂ ਬਾਈਆਂ ਤੋਂ ਅਸੀਂ ਪੈਸੇ ਪਾਏ ਆ।
ਖਿੱਚ ਲੈ, ਖਿੱਚ ਲੈ ਰੱਸਾ, ਖਿੱਚਿਆ ਤੇ ਖਿੱਚ ਖੁੱਲ ਜੂਗਾ।
ਨਹੀਂ, ਵੈਸੇ ਗੱਲ
8.5 ਦਾ।
ਹਾਂ ਖਿੱਚ, ਹਾਂ ਖਿੱਚ, ਖਿੱਚ ਦੇ। ਆਪੋ ਆਪਣੀ ਲਿਖਾਈ।
ਵੱਡਾ ਵੱਡਾ ਹੱਥ ਲਾਈ ਨਾ ਤੂੰ।
ਨਹੀਂ ਨਹੀਂ, ਪਚਕਾਇਆ ਨਹੀਂ, ਉਹ ਉੱਥੇ ਆ ਕੇ ਅੜ ਗਈ ਗੰਢ, ਉਹ ਮੇਰੇ ਰਿਸ਼ਕ ਬਾਈ ਸੀ।
ਬਾਬਾ।
ਲੈ ਵੀ ਜੱਗੀ ਕਰਤੀ ਕਮਾਲ।
ਨਵਾਂ ਵਿਆਹ ਸੁੱਖ ਲਾਉਣ ਦੇ ਜਾ ਕੇ।
ਹਾਂ, ਉਹਨਾਂ ਨੂੰ ਕੋਈ ਨਹੀਂ 1000 1500 ਨਾਲ, ਪਰ ਤੇਰਾ ਇਹ 7500 ਦਾ ਹੀ ਵਿਕਣਾ ਸੀ ਹੱਥ ਨੇ 7000 ਦਾ, ਕਿ ਨਹੀਂ?
ਰੌਲਾ ਪਾ ਕੇ।
ਝਟਕੇ ਹੀ ਤਾਂ
ਹਾਂ।
7000 ਦਾ ਜਿੱਥੇ
7.5 ਦਾ ਕਰ ਲੈ।
ਸਹੀ ਆ, ਸਹੀ। ਨਹੀਂ, ਇਹ ਡੱਬਾ ਹੀ ਲੱਗ ਜਾਂਦਾ ਇਹਨਾਂ ਦੇ, ਇੱਕ ਐਂ ਹੀ ਲੱਗਦਾ ਇਹਨਾਂ ਨੂੰ। ਉਸ ਰੰਗ ਹੋਵੇ ਇਹਨਾਂ ਨੂੰ ਚੱਲਦਾ ਸਾਰਾ, ਹੋਵੇ ਵੱਖਰਾ। ਨਹੀਂ, ਉਹ ਕਾਲਾ ਜਾਂ ਲਾਲ।
ਬਰਬਰੀ ਬੱਕਰਾ।
ਲਓ ਵੀ ਬਾਈ ਨੇ ਮਸਾਂ ਸੌਦਾ ਕੀਤਾ। ਜੱਗੀ, ਇੱਥੇ ਪੈਸੇ ਗਿਣਾਉਣੇ ਆ। ਕੋਈ ਨਹੀਂ, ਕੋਈ ਨਹੀਂ। ਲਓ ਵੀ ਬਾਈ, ਸੌਦਾ ਚੜ ਗਿਆ ਸਿਰੇ ਸੂਰੇ ਵਾਲੇ ਮੰਡੀ ਤੇ ਇਹ।
ਚਾਹ ਕੱਢ ਲਾ।
ਕਿੰਨੇ ਪੈਸੇ ਮੰਗੇ ਬੱਕਰੀ ਦੀ?
ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ, ਵਪਾਰੀ ਵੀਰ ਆ, ਇਸ ਮੰਡੀ ਤੇ ਪਹੁੰਚਿਆ ਕਰੋ ਦੋਸਤੋ, ਕਿਉਂਕਿ
10,000 ਰੁਪਏ।
ਦੇਣੀ ਕਿੰਨੇ ਦੀ ਆ?
ਸੌਦੇ ਕਰਾਉਣ ਵਾਲੇ ਵੀ ਦੇ ਵੀ ਵੱਸ 'ਚ ਹੁੰਦੀ ਆ ਗੱਲ।
ਮੈਂ ਤੈਨੂੰ ਮੰਗਦਾ
ਕਈ ਵਾਰੀ ਅਗਲੇ ਦੇ ਦਿਮਾਗ 'ਚ ਨਹੀਂ ਆਉਂਦੀ ਗੱਲ, ਸਮਝਾ ਬੁਝਾ ਕੇ ਅਗਲੇ ਤੋਂ ਸੌਦਾ ਦਵਾਉਣਾ ਵੀ ਇੱਕ ਕਲਾ ਹੈ।
ਬੋਲ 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 ਬੋਲ, ਕਿਹੜੇ ਹੈ ਨਹੀਂ ਤੇ ਰੱਸਾ ਫੜ।
7000।
ਲੈਣੀ ਆ?
ਲੈਣੀ ਆ, ਜੇ ਜੀ ਆਖਿਆ।
9000 ਦੀ ਪਾਲਾ।
ਉਹ ਭਰਾਵਾ, ਅਸੀਂ ਐ ਨਹੀਂ ਕੋਈ ਪੰਜ ਹੁੰਦੇ 55 ਦੇ, ਉਹ ਅੱਗੇ 8 ਨਗ ਲਏ ਤੇ ਮੈਂ 2100 ਦਾ ਗੱਲ ਕਰ ਦਿੰਦਾ ਪੈਸੇ ਗਿਣ ਲਾ ਵਾਸਤੇ ਆਪਦੇ। ਹਾਂ।
ਸਹੀ ਯਾਰ।
ਸਹੀ।
ਬਸ ਸਹੀ, ਆਪਾਂ ਵੀ ਸਹੀ ਦੱਸਿਆ, ਆਪਾਂ ਤਾਂ ਮੈਂ ਠੀਕ ਕਹਿਣਾ ਸੀਗਾ, ਇਹਨੇ ਤੈਨੂੰ ਕਹਿਤਾ ਮੁੰਡੇ ਨੇ। ਹਾਂ।
ਉਹ ਤਾਂ ਯਾਰ
ਹਾਂ, ਉਹਦੇ ਪੈਸੇ ਗਿਣ ਲਾ।
ਗਿਣ ਪੈਸੇ।
ਸੱਤ ਕਰ ਦੇ।
ਹੋਣੀ ਕਰ।
ਸਹੀ ਆ, ਸਹੀ ਆ ਯਾਰ, ਖੁਸ਼ੀ ਦਾ।
ਨਹੀਂ, ਮੈਂ ਤੈਨੂੰ ਆਂਦਾ ਨਹੀਂ ਕੁਛ, ਮੈਂ ਤੈਨੂੰ ਆਂਦਾ ਨਹੀਂ, ਤੈਨੂੰ ਆਂਦਾ ਕੱਟ ਕਰ ਦੇ ਪੂਰਾ।
ਉਹ ਸਿਆਣੇ ਕਹਿੰਦੇ ਵਿਆਹ ਤੇ ਲਾ ਕੇ ਤੇ ਮੁੜ ਕੇ ਭਾਂਡਿਆਂ ਨਾਲ ਲੜੀ ਜਾਂਦੇ।
ਉਹ ਜਿਵੇਂ ਉਹ ਗਿਆਨੀਆਂ ਦਾ ਹੁੰਦਾ ਗੱਡੀਆਂ ਵਾਲਾ, ਆਖੇ ਦਾਰੂ ਤੇ ਲਾ ਦਿੰਦੇ ਆ, ਮੁੜ ਕੇ ਕੁਰਕਰਿਆਂ ਵਾਲਿਆਂ ਨਾਲ ਲੜੀ ਜਾਂਦੇ ਆ।
ਚੱਲ ਕੋਈ ਨਹੀਂ, ਤੂੰ ਲੈ ਲੈ ਜੇ ਤੂੰ ਲੈਣੀ ਆ ਤਾਂ ਲੈ ਦੱਸ, ਇਹ ਕਿੱਡੀ ਗੱਲ ਆ ਲੈ।
ਇਹ ਦੇਖੋ।
ਤੂੰ ਲੈ, ਤੂੰ ਲੈ।
ਇਹ ਹੋ ਗਿਆ ਬਾਈ 8500 ਦਾ, ਲਿਖਾਈ ਬਾਈ ਨੇ ਕਰਾਉਣੀ।
ਅਬ ਤਾਂ ਯਾਰ ਬੱਕਰੀ ਇਹ ਚਾਰ ਬੱਚਿਆਂ ਦਾ ਰਿਜ਼ਲਟ ਆ ਬਾਈ ਜੀ। ਮੇਰੇ ਕੋਲ ਤਾਂ ਸਿਰਫ ਕਿਉਂ ਬਰਬਰੀ ਆ, ਮੈਂ ਤਾਂ ਵੇਚਦਾ।
ਫਿਰ ਗਾਂ ਕਿੱਥੇ?
ਕਿੰਨੀ ਆ?
ਤੂੰ ਲੈ ਜੇ।
7.5।
ਰਬੜ ਵਿੱਚ ਹੀ ਸੀ।
7.5 ਦੀ ਹੋ ਗਈ ਯਾਰ, ਲੈ।
ਤੰਬੂ ਦੇਖੀ ਰਿਓ ਯਾਰ, ਦੇਖੀ।
ਉਹ ਤਾਂ ਬਰਬਰੋ ਦੇਖ ਤੋ।
ਕਹਿੰਦੀ ਤੂੰ ਦੇਖੀ ਰਿਓ ਤੂੰ।
ਜੇ ਪਹਿਲਾਂ ਕੱਢ ਲੈਂਦੇ ਤਾਂ 500 ਨਾ ਦਿੰਦੇ ਫਿਰ ਆਪਾਂ ਰਿਸ਼ਤੇਦਾਰੀ।
ਤਾਂ ਤੈਂ ਤੁਰੇ ਫਿਰੂ ਮਾਲ ਚ ਯਾਰ। ਚੱਲ ਖਵਾ ਬਾਈ।
ਖਾਲੀ ਆ ਅੱਜ ਦੀ।
ਸਹੀ ਆ, ਸਹੀ ਆ।
ਇਹ ਬੱਚੇ ਤਿੰਨ ਨਾ ਦੇਵੇ।
ਥਾਣਾ ਵੀ ਸਹੀ ਆਉ।
ਮੈਂ ਕਿਹਾ ਬਾਈ ਧਾਰਾ ਮਾਰ ਲਾ।
ਲੈ ਤੂੰ ਲੈ ਲੈ ਭਰਾਵਾ, ਲੈ ਤੂੰ ਲੈ ਲੈ, ਇਹ ਕਿੱਡੀ ਗੱਲ ਲੈ, ਤੂੰ ਫੜ ਲੈ, ਲੈ ਇਹ ਕਿੱਡੀ ਗੱਲ ਲੈ।
ਲਓ ਵੀ ਲਿਖਾਈ ਕਰਾ ਲਓ। ਬਹੁਤ ਬਹੁਤ ਧੰਨਵਾਦ ਬਾਈ ਤੇਰਾ ਸਾਡੇ ਆਖੇ ਲੱਗਣ ਦੇ ਲਈ।